ਲੋਕ ਕਹਿੰਦੇ ਨੇ ਵੀ ਭਾਈ ਹਰੇਕ ਵਾਰੀ ਖੜ ਜਾਂਦੇ ਨੇ, ਪੈਸਾ ਇਕੱਠਾ ਕਰਨਾ ਹੁੰਦਾ, ਪੈਸਾ ਇਕੱਠਾ ਕਰਕੇ ਪਾਸੇ ਬਹਿ ਜਾਂਦੇ ਨੇ।
ਪਾਇਲਟ ਬਣਨਾ, ਮੰਨ ਲਾ ਆਹ ਬੱਚਾ ਹੈ, ਮੈਂ ਇਹਦੇ 'ਚ ਇੱਕ ਸੁਪਨਾ ਹੋਵੇ ਕਿ ਮੈਂ ਪਾਇਲਟ ਬਣਨਾ, ਕੀ ਏਜੰਡਾ ਹੈ?
ਹੂੰ ਹੂੰ
ਸਰਕਾਰ ਕੋਲੇ ਨਹੀਂ ਹੈ। ਇਹ ਜਦੋਂ 12 ਪੜੂਗੀ ਕੁੜੀ, ਜਦੋਂ ਘਰਦਿਆਂ ਕੋਲੇ ਪੈਸੇ ਮੁੱਕੇ, ਉਹਨਾਂ ਨੇ ਕਹਿਣਾ ਪੁੱਤ ਹੁਣ ਨਹੀਂ ਆਪਣੇ ਕੋਲੇ, ਹੁਣ ਤੈਨੂੰ ਕੰਮ ਕਰਨਾ ਪੈਣਾ। ਮੈਂ ਆਪਦਾ ਹੁਨਰ ਦਿਖਾਉਣ ਵਾਸਤੇ ਸਟੱਡੀ ਲੋਨ ਮਿਲਣ, ਉਹ ਵੀ ਬਿਨਾਂ ਕਿਸੇ ਗਰੰਟਰ ਤੋਂ।
ਹੂੰ
ਹੁਣ ਯਾਰ ਮੇਰੀ ਗੱਲ ਦੱਸੋ, ਜਿਹਦੇ ਕੋਲੇ ਕੋਈ ਜ਼ਮੀਨ ਨਹੀਂ ਰੱਖਣ ਨੂੰ, ਜਿਹਦੇ ਕੋਲੇ ਘਰ ਨਹੀਂ ਹੈ ਨਾ, ਸ਼ਹਿਰੀ ਪ੍ਰਾਪਰਟੀ ਨਹੀਂ, ਉਹਨੂੰ ਤਾਂ ਕੋਈ ਥੜੀ ਤੇ ਨਹੀਂ ਚੜ੍ਹਨ ਦਿੰਦਾ।
ਹੂੰ
ਸਰਪੰਚੀਆਂ ਰੱਦ ਕਰਾ ਦਿਆਂ, ਇਹੋ ਜਿਹੇ ਤਾਂ MLA ਹੈ, ਮਤਲਬ ਕਿ ਇਹ ਗੁੰਡੇ ਆ ਯਾਰ ਅਸਲ ਦੇ ਵਿੱਚ ਜੇ ਮੋਟੇ ਤੌਰ ਤੇ ਕਿਹਾ ਜਾਵੇ।
ਹੂੰ
ਭਗਵੰਤ ਸਿੰਘ ਮਾਨ ਆ ਰਹੇ ਆ, ਉਹ ਕਰ ਰਿਹਾ ਇਕੱਠ, ਕਿਸੇ ਕਿਸੇ ਘਰੇ ਘਰੇ ਘਰ ਘਰ ਇਕੱਠ ਕਰ ਰਿਹਾ ਉਹ।
ਹੂੰ ਹੂੰ
ਮੰਡੀਆਂ 'ਚ ਜਾਣ ਨਾ ਦੱਸਣ ਲੋਕ ਉਹਨਾਂ ਨੂੰ। ਇੱਕ ਪਾਸੇ ਮਲਕ ਭਾਗੋ ਵਾਲੇ ਆ ਤੇ ਇੱਕ ਪਾਸੇ ਭਾਈ ਲਾਲੋ ਵਾਲੇ।
ਹੂੰ ਠੀਕ ਹੈ ਜੀ।
ਇਹ ਤਾਂ ਤਿੰਨੇ ਸਰਮਾਏਦਾਰ ਆ, ਤਿੰਨਾਂ ਨੇ ਰਾਜਨੀਤੀ ਖੇਡੀ ਆ, ਤਿੰਨਾਂ ਨੇ ਨਜ਼ਾਰੇ ਲਏ ਆ, ਤਿੰਨਾਂ ਕੋਲੇ ਫੋਰਚੂਨਰਾਂ ਤੇ ਰੇਂਜ ਰੋਵਰ ਗੱਡੀਆਂ ਤੇ ਤਕੜੇ ਆ।
ਹੂੰ ਹੂੰ
ਜਦੋਂ ਲੰਘਦੇ ਆ ਤਾਂ ਬਾਪੂ ਵਰਗੇ ਤੇ ਤਾਂ ਨਹੀਂ ਪੈਂਦੇ ਵੀ ਅੱਧਾ ਅੱਧਾ ਕਿਲੋ ਰੇਤਾ ਮੂੰਹ ਤੇ ਪਾ ਜਾਂਦਾ, ਤਾਂ ਮੈਂ ਬੋਲਦਾ ਸੀ ਤਾਂ ਆ ਕੇ, ਨਹੀਂ ਤੇ ਛੱਡ ਨਹੀਂ ਦਿੱਤਾ ਵੀ 20 ਦਿਨ। ਕਿਉਂ ਬਾਪੂ ਇੰਨਾ ਕੁਛ।
ਹੂੰ ਸਤਿ ਸ਼੍ਰੀ ਅਕਾਲ ਜੀ, Punjabi Radio USA ਤੇ Punjabi ਟੀਵੀ USA ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ ਅਤੇ ਅਸੀਂ ਇਸ ਸਮੇਂ ਮੌਜੂਦ ਹਾਂ GIDDERBAHA ਹਲਕੇ ਦੇ ਵਿੱਚ। ਸਾਰੇ ਆਪਣੇ ਆਪਣੇ ਵੱਲੋਂ ਜ਼ੋਰ ਪੂਰਾ ਲਾ ਰਹੇ ਨੇ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇਹ ਹੈਗੀ ਹੈ ਸਭ ਤੋਂ ਹੌਟ ਸੀਟ ਪੰਜਾਬ ਦੀ। ਹੌਟ ਸੀਟ ਹੋਣ ਦੇ ਨਾਲ ਨਾਲ ਹਰੇਕ ਕਿਸੇ ਨੂੰ ਅਧਿਕਾਰ ਹੈ ਚੋਣ ਲੜਨ ਦਾ ਵੀ ਤੇ ਵੋਟ ਪਾਉਣ ਦਾ ਵੀ। ਇਸੇ ਕਰਕੇ ਸਾਰੇ ਚੋਣ ਲੜ ਰਹੇ ਨੇ ਤੇ ਨਾਲ ਦੀ ਨਾਲ ਸਾਡੇ ਨਾਲ ਬਾਈ GURPREET KOTLI ਹੋਣੀ ਮੌਜੂਦ ਨੇ, ਗੰਨਾ ਕਿਸਾਨ ਦੇ ਬੈਨਰ ਦੇ ਹੇਠ ਚੋਣ ਲੜਨਗੇ। ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦੇ ਕੋਲ ਕਿਹੜਾ ਏਜੰਡਾ ਹੈ, ਕਿਹੜੀ ਗੱਲਬਾਤ ਹੈ ਜਿਹਦੇ ਤਹਿਤ ਲੋਕ ਉਹਨਾਂ ਨੂੰ ਵੋਟ ਪਾਉਣ ਤੇ ਉਹਨਾਂ ਨੂੰ ਵਿਧਾਨ ਸਭਾ 'ਚ ਬਿਠਾਉਣ। ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਸੋ ਤੁਸੀਂ ਪ੍ਰਚਾਰ ਕਰ ਰਹੇ ਹੋ, ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ ਤੁਹਾਡੀਆਂ ਗੱਲਾਂ, ਕਹਿੰਦੇ ਢੱਠਿਆਂ ਦੇ ਵਿੱਚ ਬੰਨ੍ਹ ਦਿੱਤਾ ਇੱਕ ਛੋਟਾ ਜਿਹਾ ਕੱਦੂ, ਤੇ ਕੀ ਲੱਗਦਾ ਫਿਰ ਤੁਹਾਨੂੰ? ਇਹ ਦੱਸੋ ਪਹਿਲਾਂ ਵੀ ਹੁੰਗਾਰਾ ਕਿਹੋ ਜਿਹਾ?
ਹੁੰਗਾਰਾ ਤਾਂ ਇਹ ਆ ਵੀ ਸਾਡੇ ਜਿਹੜੀ ਜਿੰਨੇ ਵੀ ਸਾਡੇ ਬਜ਼ੁਰਗ ਬੈਠੇ ਨੇ ਜਾਂ ਜਿੰਨੇ ਵੀ ਸਾਡੇ ਇਕੱਠਾਂ ਦੇ ਵਿੱਚ ਲੋਕ ਆਉਂਦੇ ਨੇ, ਉਹ ਆਪਣੇ ਆਪ ਆਉਂਦੇ ਨੇ।
ਹੂੰ
ਕਾਰਨ ਇਹ ਨੀਗਾ ਵੀ ਕੋਈ ਸਾਡੇ ਮੂਹਰੇ ਕੋਈ ਕੇਡਰ ਹੈ ਨਾ ਜਾਂ ਉਹਨਾਂ ਨੂੰ ਕੋਈ ਲਾਲਚ ਦੇ ਕੇ ਲਿਆਉਂਦੇ ਆ।
ਹੂੰ ਹਾਂ
ਲੋਕਾਂ ਦੇ ਵਿੱਚ ਅਸੀਂ ਗੱਲ ਰੱਖ ਰਹੇ ਹਾਂ ਤੇ ਸਾਡੇ GIDDERBAHA ਹਲਕੇ ਦੇ ਵਿੱਚ ਕੋਈ ਹਸਪਤਾਲ ਨਹੀਂਗਾ, ਠੀਕ ਹੈ।
ਹੂੰ
ਇੱਕ ਵਾਰੀ ਵੜਿੰਗ ਸਾਹਿਬ ਕਹਿੰਦੇ ਪਤਾ ਨਹੀਂ ਅਸੀਂ ਪਹਿਲੇ ਨੰਬਰ ਦਾ ਹਸਪਤਾਲ ਬਣਾਦਾ ਸੀਗਾ ਵੀ BJP ਸਰਕਾਰ ਵੇਲੇ, ਪਤਾ ਨਹੀਂ ਕੀ ਹੈ। ਪੂਰੇ GIDDERBAHA ਦਾ ਮਾਇਨਾ ਕਰ ਲਓ, ਕਿਸੇ ਨੇ ਪਥਰੀ ਦਾ ਆਪਰੇਸ਼ਨ ਤੱਕ ਵੀ ਜੇ ਕਿਸੇ ਨੇ ਕਰਾਇਆ ਹੋਵੇ ਤਾਂ ਮੈਂ ਦੇਣਦਾਰ ਹਾਂ। ਨਾ ਕਿਸੇ ਨੇ ਹਾਰਟ ਦਾ ਆਪਰੇਸ਼ਨ ਕਰਾਇਆ ਕਿਸੇ ਨੇ, ਨਾ ਕਿਸੇ ਨੇ ਆਪਾਂ ਅੱਗੇ ਸਿਰ ਦਾ, ਕਿਸੇ ਵੀ ਚੀਜ਼ ਦਾ, ਹੈ ਨਾ।
ਹੂੰ ਹੂੰ
ਸੋ ਸਾਰੇ ਸਾਰੇ ਹਸਪਤਾਲਾਂ ਦਾ ਬੁਰਾ ਹਾਲ ਹੈ। ਨਾ ਤਾਂ ਕਿਸੇ ਨੂੰ ਸਿਹਤ ਦਿੱਤੀ ਇਹਨਾਂ ਨੇ, ਨਾ ਹੁਣ ਵਾਲੀ ਸਰਕਾਰ ਨੇ, ਨਾ ਪਿਛਲੀ ਨੇ।
ਹੂੰ
ਨਾ ਸਾਡੇ GIDDERBAHA ਹਲਕੇ ਦੇ ਵਿੱਚ ਕੋਈ ਵੱਡਾ ਸਟੇਡੀਅਮ ਆ, ਨਾ ਹੀ ਸਾਡੇ ਪਿੰਡਾਂ ਦੇ ਵਿੱਚ ਸਟੇਡੀਅਮ ਬਣਾਇਆ ਇਹਨਾਂ ਨੇ, ਨਾ ਕੋਈ ਜਿੰਮ ਵਗੈਰਾ ਦਿੱਤੇ ਆ ਜਿੱਥੇ ਕਰਕੇ ਲੋਕ ਜਿਹੜੇ ਹੈਗਾ ਬੱਚੇ ਸਾਡੇ ਉਹ ਪੜ੍ਹ ਸਕਣ ਜਾਂ ਨਸ਼ਿਆਂ ਤੋਂ ਦੂਰ ਰਹਿ ਸਕਣ।
ਹੂੰ ਜੀ।
ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂਗਾ GIDDERBAHA ਦੇ ਵਿੱਚ। ਜਿਹੜੀ ਇਸ ਵਕਤ ਲਗਭਗ ਮੈਂ ਕਹਿਣਾ ਜਿਹੜਾ ਯੂਥ ਆ ਉਹ 'ਚ 80-85% ਯੂਥ ਪੜ੍ਹਿਆ ਹੋਇਆ, 12-12 ਤਾਂ ਗਰੀਬਾਂ, ਆਪਾਂ ਕਹੀਏ ਜਿਹੜੇ ਭਰਾ ਨੇ ਸਾਡੇ, ਮਜ਼ਦੂਰ ਭਰਾ ਨੇ ਸਾਡੇ ਜਿਹੜੇ, ਉਹਨਾਂ ਨੇ ਆਪਦੇ ਬੱਚਿਆਂ ਨੂੰ ਆਪਦੇ ਢਿੱਡ ਪੇਟ ਬੰਨ੍ਹ ਕੇ ਪੜ੍ਹਾਏ ਆ, ਕਿਸੇ ਨੂੰ BA, BCom, MBA ਤੱਕ ਵੀ ਕਰਾਏ ਆ। ਸਾਰੇ ਲੋਕ ਬੇਰੁਜ਼ਗਾਰ ਆ। ਉਦੋਂ ਬਾਅਦ ਪਤਾ ਹੀ ਨਹੀਂ ਉਹ ਆਪਦੇ ਪਿਓ ਨਾਲ, ਆਪਦੇ ਜਿਹੜਾ ਹੈਗਾ ਚਾਚੇ ਨਾਲ ਦੁਬਾਰਾ ਦਿਹਾੜੀ ਤੇ ਜਾਣਾ ਪੈਂਦਾ ਜਦੋਂ ਪੜ੍ਹੇ ਲਿਖੇ ਨੂੰ, ਤਾਂ ਉਹ ਗੁਰਬਤ ਦੀ ਇਹ ਨਿਸ਼ਾਨੀ ਹੈ।
ਹੂੰ
ਤੁਸੀਂ ਦੇਖ ਲਓ ਵੀ ਇੱਥੇ ਜਿਹੜਾ ਹੈਗਾ ਸਾਡੇ ਵੜਿੰਗ ਸਾਹਿਬ MLA ਨੇ, ਉਹਨੂੰ ਪਰਿਵਾਰ ਦਾ ਉਹਨਾਂ ਨੂੰ ਇੰਨਾ ਫਿਕਰ ਆ ਵੀ ਆਪ ਬਣ ਗਏ ਆ ਤੇ ਉਦੋਂ ਬਾਅਦ ਕਹਿੰਦੇ ਮੇਰੇ ਘਰਾਂ ਵਾਲੀ ਨੂੰ ਜਿਤਾਓ। ਤੇ ਸਾਡੇ ਬਾਪੂਆਂ ਦੀਆਂ ਜਿਹੜੀਆਂ ਜਿਹੜਾ ਹੈਗਾ ਮਾਵਾਂ, ਮੰਨ ਲਾ ਮੇਰੀਆਂ ਮਾਵਾਂ, ਇਹਨਾਂ ਦੀਆਂ ਘਰਾਂ ਵਾਲੀਆਂ, ਇਹਨਾਂ ਨੂੰ ਪੁੱਛੋ ਵਿਚਾਰੀਆਂ ਵੀ ਉਹ ਪਹਿਲਾਂ ਗੋਹਾ ਸਿੱਟਦੀਆਂ ਮਰ ਗਈਆਂ ਸਾਰੀ ਉਮਰ, ਹੈ ਨਾ। ਮਤਲਬ ਕੀ ਆ, ਇਹਨਾਂ ਨੂੰ ਤਾਂ ਉਹਦੇ ਪਰਿਵਾਰਾਂ ਦਾ ਵੀ ਫਿਕਰ ਹੈ, ਪਰ ਸਾਡੇ ਪਰਿਵਾਰਾਂ ਦਾ ਫਿਕਰ ਕਿਸੇ ਨੇ ਨਹੀਂ ਕੀਤਾ।
ਹੂੰ ਹੂੰ
ਠੀਕ ਆ, ਕੋਈ ਇਹਨਾਂ ਕੋਲੇ ਏਜੰਡਾ ਨਹੀਂ। ਮੈਂ ਤਾਂ ਚਾਹਣਾ, ਦੇਖੋ ਸਭ ਤੋਂ ਵੱਡੀ ਗੱਲ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹਣਾ ਕਿ ਜਿਸ ਤਰ੍ਹਾਂ ਦਾ GIDDERBAHA ਦੇ ਵਿੱਚ ਮਾਹੌਲ ਹੈ, ਮੈਂ ਇੱਕ ਏਜੰਡੇ ਦੇ ਥੱਲੇ ਚੱਲਿਆ ਕਿ ਸਾਡੇ ਜਿੰਨੇ ਮਜ਼ਦੂਰ ਭਰਾ ਨੇ, ਚਾਹੇ ਕਿਸਾਨ ਭਰਾ ਨੇ, ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲੇ ਬੇਜ਼ਮੀਨੇ ਆ, ਉਹਨਾਂ ਨੂੰ ਲੋਨ ਦਿੱਤੇ ਜਾਣ ਸਰਕਾਰ ਵੱਲੋਂ ਬਿਨਾਂ ਵਿਆਜ ਤੋਂ ਲੰਮੇ ਸਮੇਂ ਵਾਸਤੇ, ਤਾਂ ਕਿ ਉਹ ਆਪਦਾ ਕੰਮ ਚਲਾ ਸਕਣ।
ਹੂੰ ਹੂੰ
ਜੇ ਕਿਸੇ ਬੱਚੇ ਨੇ ਪੜ੍ਹਨਾ, ਮੰਨ ਲਓ ਮੈਂ ਕਹਿੰਦਾ ਵੀ ਕੱਲ੍ਹ ਨੂੰ ਬੱਚੇ ਨੇ ਪਾਇਲਟ ਬਣਨਾ, ਮੰਨ ਲਾ ਆਹ ਬੱਚਾ ਹੈ, ਮੈਂ ਇਹਦੇ 'ਚ ਇੱਕ ਸੁਪਨਾ ਹੋਵੇ ਕਿ ਮੈਂ ਪਾਇਲਟ ਬਣਨਾ, ਕੀ ਏਜੰਡਾ ਹੈ ਸਰਕਾਰ ਕੋਲੇ?
ਹੂੰ ਹੂੰ
ਨਹੀਂ ਹੈ। ਇਹ ਜਦੋਂ 12 ਪੜ੍ਹੂਗੀ ਕੁੜੀ, ਜਦੋਂ ਘਰਦਿਆਂ ਕੋਲੇ ਪੈਸੇ ਮੁੱਕੇ, ਉਹਨਾਂ ਨੇ ਕਹਿਣਾ ਪੁੱਤ ਹੁਣ ਨਹੀਂ ਆਪਣੇ ਕੋਲੇ, ਹੁਣ ਤੈਨੂੰ ਕੰਮ ਕਰਨਾ ਪੈਣਾ। ਮੈਂ ਚਾਹੁੰਦਾ ਇਹਨਾਂ ਦੇ ਖਾਬ ਨਾ ਮਰਨ। ਮੈਂ ਚਾਹੁੰਦਾ ਕਿ ਸਰਕਾਰਾਂ ਇੱਦਾਂ, ਮੈਂ ਜੇ ਵਿਧਾਨ ਸਭਾ ਜਾਊਂਗਾ ਤਾਂ ਮੈਂ ਸਰਕਾਰ ਤੇ ਇਹੀ ਪ੍ਰੈਸ਼ਰ ਪਾਊਂਗਾ ਕਿ ਬੱਚਿਆਂ ਨੂੰ ਆਪਦਾ ਹੁਨਰ ਦਿਖਾਉਣ ਵਾਸਤੇ ਸਟੱਡੀ ਲੋਨ ਮਿਲਣ, ਉਹ ਵੀ ਬਿਨਾਂ ਕਿਸੇ ਗਰੰਟਰ ਤੋਂ।
ਹੂੰ
ਹੁਣ ਯਾਰ ਮੇਰੀ ਗੱਲ ਦੱਸੋ, ਜਿਹਦੇ ਕੋਲੇ ਕੋਈ ਜ਼ਮੀਨ ਨਹੀਂ ਰੱਖਣ ਨੂੰ, ਜਿਹਦੇ ਕੋਲੇ ਘਰ ਨਹੀਂ ਹੈ ਨਾ, ਸ਼ਹਿਰੀ ਪ੍ਰਾਪਰਟੀ ਨਹੀਂ, ਉਹਨੂੰ ਤਾਂ ਕੋਈ ਥੜੀ ਤੇ ਨਹੀਂ ਚੜ੍ਹਨ ਦਿੰਦਾ।
ਹੂੰ
ਇੰਨਾ ਇੰਨੇ ਮਹਿੰਗੇ ਲੋਨ, ਤੁਸੀਂ ਮੰਨੋਗੇ ਕਿ ਸਾਡੇ ਜਿਹੜੇ ਪੇਂਡੂ ਤਬਕੇ ਦੇ ਵਿੱਚ 5-5 ਦੇ ਵਿਆਜ ਤੇ, 10-10 ਦੇ ਵਿਆਜ ਤੇ ਫਾਈਨਾਂਸਰ ਆਉਂਦੇ ਨੇ, ਉਹ ਸਾਡੀਆਂ ਭੈਣਾਂ ਨੂੰ 10-10 ਦਾ ਗਰੁੱਪ ਬਣਾ ਕੇ ਲੋਨ ਦੇ ਦਿੰਦੇ ਨੇ, ਬਾਅਦ ਦੇ ਵਿੱਚ ਵਿਚਾਰੀਆਂ ਤੋਂ ਭਰੇ ਨਹੀਂ ਜਾਂਦੇ ਤੇ ਫਿਰ ਉਹ ਕਿਤੇ ਸਿਲੰਡਰ ਵੇਚਦੀਆਂ, ਕਿਤੇ ਕਾਟੇ ਵੇਚਦੀਆਂ।
ਹੂੰ
ਬਹੁਤ ਔਖਾ ਕੰਮ ਹੈ। ਮੈਂ ਚਾਹੁੰਦਾ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਭਵਿੱਖ ਨਾ ਮਰੇ, ਇਹਨਾਂ ਵਾਸਤੇ ਮੈਂ ਲੜ ਰਿਹਾ ਵੀ ਇੱਕ ਤਾਂ ਉਹ ਚੀਜ਼ ਆ।
ਹੂੰ
ਦੂਜੀ ਗੱਲ ਹੈ, ਇੱਥੇ ਨਾ GIDDERBAHA ਦੇ ਵਿੱਚ ਕੋਈ ਇਹਨਾਂ ਨੇ ਯੂਨੀਵਰਸਿਟੀ ਬਣਾਈ, ਨਾ ਕੋਈ ਸਪੋਰਟਸ ਵਾਲਾ ਕੋਈ ਵੀ ਚੀਜ਼ ਬਣਾਈ। ਤੁਸੀਂ ਦੱਸੋ GIDDERBAHA ਦੇ ਵਿੱਚ ਕਿੰਨੇ ਕੁ ਸਪੋਰਟਸ ਦੇ ਖਿਡਾਰੀ ਪੈਦਾ ਹੋਏ?
ਹੂੰ
ਕਿਉਂ ਨਹੀਂ ਹੋਏ? ਕਾਰਨ ਆ ਕਿਉਂਕਿ ਕੋਈ ਸਕੂਲ ਜਿਹੜਾ ਹੈਗਾ ਇਹਨਾਂ ਨੇ ਕੋਈ ਵਧੀਆ ਸਕੂਲ ਵਗੈਰਾ ਹੀ ਨਹੀਂ ਬਣਾਏ। ਸੋ ਸਾਡਾ ਕੰਮ ਆ ਲੋਕਾਂ ਦੇ ਵਿੱਚ ਮੁੱਦੇ ਲੈ ਕੇ ਜਾਣੇ, ਬਾਕੀ ਲੋਕਾਂ ਨੇ ਸੋਚਣਾ ਵੀ ਕੀ ਸੋਚਣਾ ਕਰਨਾ।
ਹੂੰ ਜੀ। ਸੋ ਜਿੱਦਾਂ ਤੁਸੀਂ ਗੱਲ ਕੀਤੀ ਹੈ ਤੇ ਇੱਕ ਪਾਸੇ ਤਾਂ ਡਿੰਪੀ ਢਿੱਲੋਂ ਹੈ ਜਿਹਦੀ ਤੁਸੀਂ ਵੀ ਜ਼ਿਕਰ ਕੀਤਾ, 600 ਬੱਸਾਂ, ਅਸੀਂ ਪੁਸ਼ਟੀ ਨਹੀਂ ਕਰਦੇ, ਹੁਣ ਵੱਧ ਹੋ ਸਕਦੀਆਂ ਘੱਟ ਹੋ ਸਕਦੀਆਂ। ਦੂਸਰੇ ਪਾਸੇ ਰਾਜਾ ਵੜਿੰਗ ਹੈ, ਪੰਜਾਬ ਕਾਂਗਰਸ ਦਾ ਪ੍ਰਧਾਨ ਹੈ। ਤੀਜੇ ਬੰਨੇ ਉਹ ਵਿਅਕਤੀ ਹੈ ਜਿਹੜਾ ਸਿੱਧਾ ਕੇਂਦਰ ਨਾਲ ਲਿੰਕ ਰੱਖਦਾ। ਥੋੜੇ ਦਿਨ ਪਹਿਲਾਂ ਤਾਂ ਚੋਣ ਜਾਬਤੇ ਦੀ ਉਲੰਘਣਾ ਵੀ ਕਰਤੀ ਉਹਨਾਂ ਨੇ, ਪੋਸਟ ਪਾਤੀ ਚੱਕ ਕੇ ਵੀ ਕਹਿੰਦੇ ਭਾਈ ਮੈਂ ਲਿਆ ਰਿਹਾ ਸਾਰਾ ਕੁਝ, ਭਾਜਪਾ ਵਾਲੇ ਮਨਪ੍ਰੀਤ badal ਹੋਣੀ। ਇਹ ਸਾਰੇ ਬੰਦੇ ਤਾਂ ਉਹ ਨੇ ਜਿਨ੍ਹਾਂ ਨੇ ਸੱਤਾ ਦਾ ਆਨੰਦ ਚੱਖਿਆ ਹੋਇਆ, ਉਹਨਾਂ ਨੂੰ ਪਤਾ ਹੈ ਕਿ ਕੀ ਕਿੱਦਾਂ ਕਰਨਾ ਹੈ। ਕਿ ਤੁਸੀਂ ਇਹ ਦੱਸੋ, ਪਹਿਲੀ ਵਾਰੀ ਜੇ ਵਿਧਾਨ ਸਭਾ ਦੀਆਂ ਪੌੜੀਆਂ ਤੁਹਾਨੂੰ ਲੋਕ ਚੜਾਉਂਦੇ ਨੇ, ਤਾਂ ਕੀ ਤੁਸੀਂ ਇਕੱਲੇ ਬਹੁਤ ਹੋ?
ਬਿਲਕੁਲ, ਇਕੱਲਾ 1.25 ਲੱਖ ਹੁੰਦਾ। ਦੇਖੋ, ਇਹ ਬਾਪੂ ਬੈਠੇ ਆ, ਇਹਨਾਂ ਕੋਲੇ ਸਰਮਾਏਦਾਰ ਟੱਬਰ ਆ ਤਿੰਨੇ, ਚਾਹੇ badal ਕੇ ਆ ਮਨਪ੍ਰੀਤ badal ਆ, ਚਾਹੇ ਆ ਗਿਆ ਰਾਜਾ ਵੜਿੰਗ ਤੇ ਚਾਹੇ ਆ ਗਿਆ ਡਿੰਪੀ ਢਿੱਲੋਂ। ਠੀਕ ਆ, ਮੈਂ ਆਮ ਘਰਾਂ ਦਾ ਧੀ ਪੁੱਤ ਆ, ਇਹਨਾਂ ਚੋਂ ਇੱਕ ਆ। ਠੀਕ ਆ, ਇੱਕ ਬੰਦਾ ਬਥੇਰਾ ਆਉਂਦਾ। ਤੁਸੀਂ ਦੇਖ ਲਓ, ਜਦੋਂ ਅਸੀਂ ਕਿਸੇ ਪਿੰਡ 'ਚ ਆਉਂਦੇ ਤਾਂ ਇੱਕ ਹੀ ਹੁੰਦੇ ਆ, ਇਹਨਾਂ ਨੂੰ ਪੁੱਛ ਲਓ, ਬਾਅਦ ਦੇ ਵਿੱਚ ਇੱਕ ਦੇ ਨਾਲ ਇੱਕ ਜੁੜਦੀ ਹੈ ਕੜੀ ਦੀ ਕੜੀ। ਠੀਕ ਆ, ਇਹ ਜ਼ਰੂਰ ਆ, ਇਹ ਵੱਡੇ ਘਰਾਣੇ ਹੋ ਸਕਦੇ ਆ, ਪਰ ਆਮ ਲੋਕਾਂ ਦੀਆਂ ਸਮੱਸਿਆ ਆਪਾਂ ਜਾਣਦੇ ਆ। ਮੈਂ ਇਹਨਾਂ ਨੂੰ ਜਿਹੜਾ ਹੈਗਾ ਦੱਸਣਾ ਚਾਹਣਾ ਕਿ ਮੈਂ ਉਹਨਾਂ, ਜੇ ਇਹ ਵੱਡੇ ਪਰਿਵਾਰਾਂ 'ਚ ਆਉਂਦੇ ਆ ਤਾਂ ਮੈਂ ਉਹਨਾਂ ਲੋਕਾਂ 'ਚ ਆਉਣਾ ਜਿਨ੍ਹਾਂ ਨੇ ਦਿੱਲੀ 'ਚ ਜਾ ਕੇ ਅਮਿਤ ਸ਼ਾਹ ਵਰਗਿਆਂ ਦੀਆਂ, ਮੋਦੀ ਵਰਗਿਆਂ ਦੀਆਂ ਗੋਡਰੀਆਂ ਟਿਕਾ ਕੇ ਆਏ ਆ। ਠੀਕ ਆ, ਤਾਂ ਕਰਕੇ ਇਹਨਾਂ ਤੋਂ ਅਸੀਂ ਭਲੀ ਭਾਂਤੀ ਜਾਣੂਗਾ। ਹਾਂ, ਹੁਣ ਤੱਕ ਇਹ ਤਿੰਨੇ ਪਰਿਵਾਰ ਆ, ਇਹ ਤਿੰਨੇ ਬੰਦੇ ਹੀ ਪਾਰਟੀਆਂ ਬਦਲ ਬਦਲ ਕੇ GIDDERBAHA ਦੇ ਵਿੱਚ ਆਉਂਦੇ ਰਹੇ ਆ, ਜਾਂ ਕੋਈ ਹਲਕਾ ਬਦਲ ਜਾਂਦਾ, ਜਿਵੇਂ ਡਿੰਪੀ ਨੇ ਪਾਰਟੀ ਬਦਲੀ, ਅਕਾਲੀ ਦਲ ਬਦਲ ਕੇ ਜਾ ਵੜਿਆ ਝਾੜੂ 'ਚ, ਝਾੜੂ ਵਾਲਾ ਬਦਲ ਕੇ ਜਾ ਵੜਿਆ ਬੀਜੇਪੀ 'ਚ, ਬੀਜੇਪੀ ਵਾਲਾ ਸਾਰੀਆਂ ਪਾਰਟੀਆਂ ਬਦਲ ਗਿਆ। ਚੌਥੇ ਬੰਦੇ ਨੇ ਹਲਕਾ ਹੀ ਬਦਲਿਆ, ਉਹ ਇੱਥੋਂ ਚਲਾ ਜਾਂਦਾ ਲੁਧਿਆਣੇ, ਲੁਧਿਆਣੇ ਜਾ ਕੇ ਸੀਟ ਕੱਢ ਕੇ ਉਸ ਤੋਂ ਬਾਅਦ ਕਹਿੰਦਾ ਮੇਰੀ ਘਰ ਵਾਲੀ ਨੂੰ ਇੱਥੇ ਦੇ ਦਿਓ। ਮਤਲਬ ਕੀ ਹੈ, ਇਹ ਬੰਦੇ ਸਿਰਫ ਆਪਣਾ ਕੈਰੀਅਰ ਬਣਾ ਰਹੇ ਇੱਥੇ।
ਹਾਂਜੀ।
ਮੈਂ ਕਹਿਣਾ ਮੈਂ ਸਾਡੇ ਜਵਾਕਾਂ ਦਾ, ਸਾਡੇ ਲੋਕਾਂ ਦਾ ਕੈਰੀਅਰ ਬਣਾਵਾਂ, ਮੇਰੀ ਲੜਾਈ ਉਹ ਹੈ।
ਹੂੰ
ਮੈਂ ਕਹਿਣਾ ਮੁੱਦਿਆਂ ਦੀ ਰਾਜਨੀਤੀ ਕਰਕੇ, ਇਹ ਕਹਿੰਦੇ ਆ ਵੀ ਅਸੀਂ ਪੋਸਟਰਾਂ ਦੀ ਰਾਜਨੀਤੀ ਕਰਕੇ, ਫਲੈਕਸਾਂ ਦੀ ਰਾਜਨੀਤੀ ਕਰਕੇ। ਇਹ ਵੱਡੇ ਵੱਡੇ ਪੋਸਟਰ ਲਾ ਕੇ ਤੁਹਾਨੂੰ ਐਂ ਲੱਗਦਾ ਹੋਣਾ ਵੀ ਕਿਤੇ GIDDERBAHA ਦੇ ਲੋਕ ਇਹਨਾਂ ਨਾਲ ਹੈ।
ਹੂੰ ਹੂੰ
GIDDERBAHA ਦੇ ਲੋਕ ਜੇ ਇਹਨਾਂ ਨਾਲ ਹੋਣ, ਅੱਜ GIDDERBAHA ਦੇ ਵਿੱਚ ਲਗਭਗ 150-200 ਐਮਐਲਏ ਤੁਰਿਆ ਫਿਰਦਾ ਬਾਈ।
ਹੂੰ
ਮੰਨ ਲਾ ਆਮ ਆਦਮੀ ਦੇ ਅੱਡ ਐਮਐਲਏ ਤੁਰੇ ਫਿਰਦੇ ਆ, ਦੂਜੇ ਅਕਾਲੀ ਦਲ, ਦੂਜਾ ਕਿਹੜਾ ਭਾਜਪਾ ਦੇ ਅੱਡ ਤੁਰੇ ਫਿਰਦੇ ਆ, ਤੇ ਜਿਹੜਾ ਤੀਜਾ ਰਹਿ ਗਿਆ ਕਾਂਗਰਸ, ਉਹਦੇ ਅੱਡ ਤੁਰੇ ਫਿਰਦੇ ਆ। ਉਹਨਾਂ ਨਾਲ ਤਾਂ 5 ਬੰਦੇ ਵੀ ਨਹੀਂ, ਤੇ GURPREET KOTLI ਜਿੱਥੇ ਜਾਂਦਾ ਉਹਦੇ ਨਾਲ 100-150 ਬੰਦਾ ਆਮ ਬੰਦਾ ਇਕੱਠਾ ਹੁੰਦਾ।
ਹੂੰ
ਸੋ ਇਹ ਤਿੰਨੇ ਅੱਕੇ ਹੋਏ ਆ ਤੇ ਸਾਰੇ ਲੋਕਾਂ ਤੋਂ ਇਹ ਸਾਰੇ ਲੋਕ ਆ ਜਿਹੜੇ ਇਹ ਤਿੰਨਾਂ ਪਾਰਟੀ ਤੋਂ ਅੱਕੇ ਹੋਏ ਆ। ਜਿਹੜਾ ਇਸ ਵਾਰ ਜਿਹੜਾ ਹੈਗਾ ਉਹ ਮਤਲਬ ਕਿ ਲੋਕਾਂ ਪੂਰੇ ਦੁਨੀਆ ਨੂੰ ਹੈਰਾਨ ਕਰਨ ਵਾਲਾ ਫਤਵਾ ਲੋਕ ਦੇਣਗੇ।
ਆਮ ਤੌਰ ਤੇ ਧਾਰਨਾ ਹੈ ਕਿ ਜਿਹੜੀਆਂ ਜ਼ਿਮਨੀ ਚੋਣਾਂ ਹੁੰਦੀਆਂ ਨੇ ਉਹ ਸੱਤਾਧਾਰੀ ਧਿਰ ਦੀਆਂ ਹੀ ਹੁੰਦੀਆਂ ਨੇ, ਉਹ ਲੈ ਜਾਂਦੇ ਨੇ ਆਰਾਮ ਦੇ ਨਾਲ, ਕਿਉਂਕਿ ਕਥਿਤ ਤੌਰ ਤੇ ਸਰਕਾਰੀ ਮਸ਼ੀਨਰੀ ਦੀ ਵਰਤੋਂ ਹੁੰਦੀ ਹੈ, ਬਹੁਤ ਸਾਰੇ ਤੰਤਰ ਲਾਏ ਜਾਂਦੇ ਨੇ ਤੇ ਲੋਕ ਵੀ ਇਹ ਸੋਚਦੇ ਨੇ ਭਾਈ ਜਿਹੜੀ ਸਰਕਾਰ ਹੈ ਉਹਨੂੰ ਹੀ ਮੌਕਾ ਦੁਬਾਰਾ ਦੇ ਦਿੰਦੇ ਆ, ਕਿਉਂਕਿ 2.5 ਸਾਲ 2 ਸਾਲ ਜਿੰਨਾ ਵੀ ਸਮਾਂ ਪਿਆ ਕੰਮ ਕਰਾਉਣਾ। ਤੁਹਾਨੂੰ ਕੀ ਲੱਗਦਾ ਜਿਹੜੇ ਮੁੱਖ ਮੰਤਰੀ ਸਾਹਿਬ ਤੁਹਾਡੇ ਹੁਣ ਵੀ ਅੱਜ ਵੀ ਹਲਕੇ 'ਚ ਹੀ ਨੇ, ਵਾਅਦੇ ਕਰਦੇ ਫਿਰਦੇ ਨੇ ਵੀ ਅਸੀਂ ਐਂ ਕਰਾਂਗੇ ਉਹ ਕਰਾਂਗੇ, ਉਹ ਤਾਂ ਇੱਥੋਂ ਤੱਕ ਕਹਿ ਗਏ ਨੇ ਵੀ ਐਮਐਲਏ ਹਾਲੇ ਬਣਨਾ, ਵੱਡੇ ਸਾਡੇ ਨੇ ਪਾਵਰਾਂ ਦੇ ਦਿੱਤੀਆਂ ਨੇ।
ਬਿਲਕੁਲ ਨਾਲ ਨੇ, ਬਿਲਕੁਲ ਪਾਵਰਾਂ ਦਿੱਤੀਆਂ 26, ਜਿੱਦੇ ਪਾਵਰਾਂ ਦਿੱਤੀਆਂ 26 ਪਿੰਡਾਂ ਦੇ ਸਰਪੰਚੀਆਂ ਰੱਦ ਕਰਾ ਦਿੱਤੀਆਂ। ਇਹੋ ਜਿਹੇ ਤਾਂ ਐਮਐਲਏ ਆ, ਮਤਲਬ ਕਿ ਇਹ ਗੁੰਡੇ ਆ ਯਾਰ ਅਸਲ ਦੇ ਵਿੱਚ ਜੇ ਮੋਟੇ ਤੌਰ ਤੇ ਕਿਹਾ ਜਾਵੇ, ਇਹ ਗੁੰਡਾ ਰਾਜਨੀਤੀ ਖੇਡਣ ਵਾਲੇ ਪਰਿਵਾਰ ਆ, ਤਾਂ ਕਰਕੇ ਇਹਨਾਂ ਨੂੰ ਲੋਕ ਹਮੇਸ਼ਾ ਜਿਹੜਾ ਹੈਗਾ ਪਿੱਛੇ ਧੱਕਦੇ ਆ।
ਹੂੰ ਹੂੰ
ਅਸੀਂ ਤਾਂ ਇਹ ਚਾਹੁੰਦੇ ਹਾਂ ਜੇ ਭਗਵੰਤ ਸਿੰਘ ਮਾਨ ਨੇ ਜਿੰਨੇ ਵਾਅਦੇ ਕੀਤੇ ਸੀ, ਉਹ ਤਾਂ ਕਹਿੰਦੇ ਸੱਤਾਂ ਸਰਕਾਰ ਚਲੋ ਕਿੱਥੇ ਹੈ? ਮੈਨੂੰ ਆ ਦੱਸੋ, ਬੀਬੀਆਂ ਦਾ 1000 ਰੁਪਇਆ ਹੈ ਕਿੱਥੇ?
ਹੂੰ ਹੂੰ
ਨੌਕਰੀਆਂ ਹੈ ਕਿੱਥੇ? ਜੇ ਸਾਡੀਆਂ ਸ਼ਗਨ ਸਕੀਮਾਂ ਹੈ ਕਿੱਥੇ?
ਹੂੰ
ਠੀਕ ਹੈ, ਲੋਕਾਂ ਦੇ ਜਿਹੜੇ 5 ਕਿਲੋ ਕਣਕ ਸੀ ਉਹ ਵੀ ਕੱਟਤੀ। ਮੰਨ ਲਓ ਯਾਰ, ਇਹ ਸਰਕਾਰ ਹੈਗੀ ਆ ਪੋਸਟਰ ਸਰਕਾਰ।
ਹੂੰ
ਇਹਨਾਂ ਨੇ ਤਾਂ ਇਕੱਲੇ ਪੋਸਟਰ ਲਾਇਆ। ਭਗਵੰਤ ਮਾਨ ਨੇ 1 ਲੱਖ ਕਰੋੜ ਰੁਪਇਆ ਕਰਜ਼ਾ ਲੈ ਲਿਆ ਪਿਛਲੇ 2.5 ਸਾਲਾਂ ਦੇ ਵਿੱਚ।
ਜੀ।
ਤੁਸੀਂ ਦੇਖ ਲਓ ਵੀ 2.75 ਲੱਖ ਤੋਂ 3.75 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਮੰਡੀਆਂ 'ਚ ਕਿਸਾਨ ਰੁਲੀ ਜਾਂਦੇ ਆ, ਇਹਨਾਂ ਤੋਂ ਲਿਫਟਿੰਗ ਹੋ ਨਹੀਂ ਰਹੀ। ਪਰ ਜੇ ਭਗਵੰਤ ਸਿੰਘ ਮਾਨ ਆ ਰਹੇ ਆ, ਉਹ ਕਰ ਰਿਹਾ ਇਕੱਠ, ਕਿਸੇ ਕਿਸੇ ਘਰੇ ਘਰੇ ਘਰ ਘਰ ਇਕੱਠ ਕਰ ਰਿਹਾ ਉਹ।
ਹੂੰ ਹੂੰ
ਮੰਡੀਆਂ 'ਚ ਜਾਣ ਨਾ ਦੱਸਣ ਲੋਕ ਉਹਨਾਂ ਨੂੰ। ਜੇਕਰ ਡਿੰਪੀ ਢਿੱਲੋਂ ਵਰਗਿਆਂ ਨੇ, ਭਗਵੰਤ ਮਾਨ ਵਰਗਿਆਂ ਨੇ ਰੈਲੀਆਂ ਹੀ ਕਰਨੀਆਂ, ਜੇ ਡਿੰਪੀ ਢਿੱਲੋਂ ਦੇ ਕੋਠੇ ਦੇ ਬਾਹਰ ਹਜ਼ਾਰਾਂ ਬੇਰੁਜ਼ਗਾਰ ਬੰਦੇ ਰੋਜ਼ ਧਰਨਾ ਦੇਣ ਆਉਂਦੇ ਆ, ਰੈਲੀ ਹੋ ਜਾਂਦੀ ਆ ਰੋਜ਼, ਉਹਨਾਂ ਨੂੰ ਦੱਸਣਾ, ਉਹਨਾਂ ਦੇ ਤਾਂ ਮੱਥੇ ਨਹੀਂ ਲੱਗਦੇ ਇਹ। ਸੋ ਇਹ ਚੀਜ਼ਾਂ ਹੈਗੀਆਂ, ਲੋਕਾਂ ਇੱਕ ਵਾਰੀ ਇਹਨਾਂ ਦੇ ਛਲਾਵੇ 'ਚ ਆ ਗਿਆ ਭਗਵੰਤ ਦੇ, ਪਰ ਹੁਣ ਲੋਕਾਂ ਨੂੰ ਸਮਝ ਚੁੱਕਿਆ, ਲੋਕਾਂ ਨੂੰ ਝਾੜੂ ਦਾ ਬੁਖਾਰ ਉਤਰ ਚੁੱਕਿਆ। ਜੇ ਪੁੱਛਣਾ ਤਾਂ ਪੁੱਛ ਵੀ ਸਕਦਾ ਬਾਪੂ, ਅੱਗੇ ਨੂੰ ਝਾੜੂ ਦਾ ਬੁਖਾਰ ਉਤਰਿਆ ਤੇ ਚੜਿਆ ਪਿਆ ਹਜੇ?
ਹੂੰ
ਕੋਈ ਪਤਾ ਨਹੀਂ ਆਪਾਂ ਨੂੰ ਤਾਂ ਭਰਾਵਾ।
ਹਾਂ, ਹੁਣ ਮੰਨ ਲਾ ਇੱਧਰ ਬਾਪੂ ਉਤਰਿਆ ਤੇ ਨਹੀਂ ਉਤਰਿਆ?
ਹੂੰ
ਉਤਰਿਆ।
ਉਤਰ।
ਉਹ ਸਿਰ ਅਸਲ 'ਚ ਕਈ ਮੰਨ ਲਾ ਕਈ ਬੰਦੇ ਖੁੱਲ ਕੇ ਕਹਿੰਦੇ, ਪਰ ਝਾੜੂ ਦਾ ਬੁਖਾਰ ਉਤਰਿਆ ਪਿਆ। ਨਹੀਂ ਤਾਂ ਯਾਰ ਜਿੱਥੇ ਅੱਛਾ ਭਗਵੰਤ ਮਾਨ 100-100 ਬੰਦੇ ਨੂੰ ਭਾਸ਼ਣ ਦੇਊਗਾ, ਐਡਾ ਚੇਤਾ ਬੰਦਾ ਸੀ ਭਗਵੰਤ ਸਿੰਘ ਮਾਨ, ਜਿੱਥੇ ਜਾਂਦਾ ਸੀ ਹਜ਼ਾਰਾਂ ਲੋਕ ਤੁਰ ਤੁਰ ਕੇ ਜਾਂਦੇ ਸੀਗੇ।
ਹੂੰ
ਕਿਉਂ ਬਾਪੂ?
ਹੁਣ ਸਿਰਫ 100-100 ਮੀਟਰ ਦੇ ਉਹ ਕਾਫਲੇ ਹੀ ਬਣ ਰਹੇ ਨੇ ਵੇਖ।
ਹੁਣ ਕੀ ਹੈ, ਹੁਣ ਤਾਂ ਕੱਲਾ ਆਪ ਦਾ ਸਰਕਾਰੀ ਤੰਤਰ ਆ, ਉਹ ਤੋਂ ਬਿਨਾਂ ਕੁਝ ਵੀ ਨਹੀਂਗਾ।
ਹਾਂ
ਉਹ ਵੀ ਨਰੇਗਾ ਵਾਲੇ ਭਰਾ ਜਾਂ ਪੁਲਿਸ ਵਾਲੇ ਭਰਾ ਉਹੀ ਲਾਈ ਰੱਖਦੇ, ਹੋਰ ਕੁਝ ਨਹੀਂ ਯਾਰ।
ਹੂੰ ਹੂੰ ਬਾਈ, ਤੁਹਾਡੇ ਤੇ ਗੱਲ ਕਰਦੇ ਆ, ਜਦੋਂ ਤੁਹਾਡੀ ਗੱਲ ਕਰਦੇ ਆ, ਤੁਸੀਂ ਪਹਿਲਾਂ ਵੀ ਇਲੈਕਸ਼ਨ ਲੜੇ ਹੋ। ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ ਤੁਹਾਡਾ ਜਾਂ ਹੋਰ ਚੈਨਲਾਂ ਦੇ ਉੱਪਰ ਤੁਸੀਂ ਇੱਕ ਦੋ ਤੇ ਇੰਟਰਵਿਊ ਕੀਤੀ ਹੈ, ਉਹ ਦੇਖ ਰਿਹਾ ਸੀ। ਥੱਲੇ ਕਮੈਂਟ ਆਉਂਦੇ ਨੇ, ਇਸ ਤੇ ਤੁਸੀਂ ਟਿੱਪਣੀ ਕਰ ਸਕਦੇ ਹੋ ਕਿ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਲੋਕ ਕਹਿੰਦੇ ਨੇ ਵੀ ਭਾਈ ਹਰੇਕ ਵਾਰੀ ਖੜ ਜਾਂਦੇ ਨੇ, ਪੈਸਾ ਇਕੱਠਾ ਕਰਨਾ ਹੁੰਦਾ, ਪੈਸਾ ਇਕੱਠਾ ਕਰਕੇ ਪਾਸੇ ਬਹਿ ਜਾਂਦੇ ਨੇ, ਕੀ ਕਹੋਗੇ?
ਮੈਨੂੰ ਵੀ ਦੱਸ ਦੇ ਭਰਾਵਾ, ਅਸੀਂ ਤਾਂ ਆਪ ਪੈਸਾ ਇਕੱਠਾ ਜੇ ਹੁੰਦਾ ਕਿਸੇ ਤਰੀਕੇ ਨਾਲ ਅਸੀਂ ਵੀ 4 ਪੋਸਟਰ ਲਾ ਲਈਏ ਨਾ ਬਾਪੂ, ਜਿਹੜੇ 4 ਰੁਪਏ ਉਹ ਅਸੀਂ ਵੀ ਲਾਈ ਜਾਂਦੇ ਆ।
ਹੂੰ ਹੂੰ
ਠੀਕ ਆ, ਉਹ ਤਾਂ ਬਾਬਾ ਤੂੰ ਦੱਸ ਸਕਦਾ, ਜਿਹੜਾ ਕਮੈਂਟ ਵਾਲਾ ਦੱਸ ਸਕਦਾ।
ਹੂੰ
ਪੈਸਾ ਜਿਨ੍ਹਾਂ ਨੇ ਇਕੱਠਾ ਕੀਤਾ ਉਹਨਾਂ ਨੂੰ ਪਤਾ, ਜਿਨ੍ਹਾਂ ਨੇ 600 ਬੱਸਾਂ ਬਣਾਈਆਂ ਤੇ ਜਿਨ੍ਹਾਂ ਨੂੰ ਲੋਕ ਪਿੰਡਾਂ ਵਾਲੇ 50-50 ਹਜ਼ਾਰ ਲੱਖ ਲੱਖ ਰੁਪਇਆ ਜਾ ਕੇ ਦਿੰਦੇ ਆ ਨਾ, ਜਾਂ ਰਾਜੇ ਨੂੰ ਪੁੱਛੋ ਜਿਹੜਾ ਉੱਥੋਂ ਇਕੱਠਾ ਕਰਕੇ ਲੈ ਲੁਧਿਆਣੇ ਤੋਂ ਇੱਥੇ ਲਾਉਂਦੇ ਆ।
ਹੂੰ ਹੂੰ ਹੂੰ
ਜੇ ਕੋਈ ਭਾਈ ਤੈਨੂੰ ਪਤਾ ਲੱਗਿਆ, ਮਨਪ੍ਰੀਤ ਨੂੰ ਪੁੱਛੋ, ਠੀਕ ਹੈ।
ਹੂੰ
ਜੇ ਤੈਨੂੰ ਪਤਾ ਲੱਗਿਆ ਵੀਰੇ ਮੈਨੂੰ ਜ਼ਰੂਰ ਦੱਸੀ ਪੈਸੇ ਕਿੱਥੇ ਇਕੱਠੇ ਕਿੱਥੇ ਹੁੰਦਾ, ਸਾਨੂੰ ਤਾਂ ਆਪ ਜ਼ਰੂਰਤ ਹੈ ਕੋਈ, ਅਸੀਂ ਵੀ ਪੋਸਟਰ ਲਾ ਲਈਏ 4 ਵਜੇ।
ਨਹੀਂ, ਇਹ ਸਾਡੀ ਟਿੱਪਣੀ ਨਹੀਂ ਗੀ, ਇਹ ਤੁਹਾਡੇ ਉਹਨਾਂ ਕਮੈਂਟ ਨੇ।
ਨਹੀਂ, ਮੈਂ ਕਹਿਣਾ ਵੀ ਸਰਚ ਸੁਰਚ ਕਰਾਓ ਯਾਰ ਬਾਬਾ, ਦੱਸੋ ਕਿਸੇ ਹਿਸਾਬ ਨਾਲ, ਸਾਡਾ ਤਾਂ ਆਪ ਦਿਵਾਲਾ ਨਿਕਲਿਆ ਪਿਆ ਤੇ ਨਹੀਂ ਬਾਪੂ, ਅਸੀਂ ਵੀ ਕਾਜੂ ਕੁਜੂ ਵੰਡਿਆ ਕਰ ਗਏ ਯਾਰ, ਹੈਂ, ਉਹ ਸਾਰਾ ਕੁਝ ਕਰਿਆ ਕਰਕੇ ਸਾਡਾ ਬਾਈ ਦੱਸੋ ਕੋਈ।
ਹਾਂ ਜੀ।
ਉਹ ਮੈਂ ਬੋਲਾਂ, ਮੈਂ ਤੈਨੂੰ ਦੱਸਦਾ, badal ਦੀ ਮਾਂ ਮਿਲੀ ਸੀ, ਆਪਦਾ ਕਾਜੂ ਖਾਂਦੇ ਨੇ,
ਸੋ ਜਿੱਦਾਂ ਤੁਸੀਂ, ਇੱਕ ਮਿੰਟ ਇੱਧਰ,
ਹਾਂ
ਅਸੀਂ ਉੱਥੇ ਜੁੱਤੀਆਂ ਚਕਾ ਕੇ ਆ ਗਏ।
ਹਾਂ,
ਇੱਕ ਮਿੰਟ ਜੀ, ਕੀ ਕਹਿੰਦੇ ਹੋ ਜੀ?
ਆ ਮੈਂ ਨਾ badal ਦੀ ਮਾਂ ਮਰੀ ਸੀ।
ਹਾਂ,
ਹਾਂ, ਤੇ ਇੱਥੇ ਦਾ ਕਾਜੂ ਖਾਂਦਾ ਉਹ, ਤੇ ਉੱਥੇ ਅਸੀਂ ਜੁੱਤੀਆਂ ਚਕਾ ਕੇ ਘਰ ਨੂੰ ਮੁੜੇ ਆ
ਮਤਲਬ ਗੱਲ
ਨੰਗੇ ਪੈਰੀ
ਨੰਗੇ ਪੈਰੇ।
ਸਮਝ ਆਏ ਨਹੀਂ, ਮਤਲਬ ਸਮਝਦਾ ਵੀ
ਆ ਸਮਝ ਗਏ।
ਤੇ ਆਏ ਵੀ ਭੁੱਖੇ ਆ,
ਅਸੀਂ ਆਉਣੇ ਆ, ਅਸੀਂ ਜਦੋਂ ਆਉਂਦੇ ਆ
ਹਾਂ
ਆਏ ਵੀ ਭੁੱਖੇ ਆ।
ਨਾ, ਆਏ ਵੀ ਭੁੱਖੇ, ਕਹਿੰਦਾ ਵੀ ਜਦੋਂ ਉਹ ਲੀਡਰ ਆਉਂਦੇ ਆ ਅਸੀਂ ਉਹਨਾਂ ਦਾ ਮਾਣ ਤਾਣ ਕਰਦੇ ਆ, ਤੇ ਜਦੋਂ ਅਸੀਂ ਜਾਂਦੇ ਆ ਤਾਂ ਸਾਨੂੰ ਕੁਝ ਨਹੀਂ ਪੁੱਛਦੇ।
ਹਾਂ, ਤਾਂ ਅਸੀਂ ਸਭ ਕੁਝ ਰੱਖਦੇ ਹਾਂ।
ਇਹ ਸਾਡੇ ਹਾਲਾਤ, ਇਹ ਬਾਪੂ ਨੇ ਸਾਰਾ ਕੁਝ ਦੇਖਿਆ ਹੋਇਆ, ਠੀਕ ਆ।
ਹੂੰ ਹੂੰ
ਉਹ ਗੱਲਾਂ ਨਹੀਂ ਗਾ, ਇਹ ਤਾਂ ਲੋਕ ਆ ਜਿਹੜੇ ਇਹਨਾਂ ਦਾ ਇੱਕ IT cell ਬਣਿਆ ਹੁੰਦਾ, ਉਹਨਾਂ ਨੇ ਇਕੱਲੇ ਕਮੈਂਟ ਕਮੁੰਟ ਕਰਨੇ। ਮੈਂ ਤਾਂ ਕਹਿਣਾ ਕਰੀ ਜਾਇਆ ਕਰੋ, ਸਾਡੀ ਰੀਚ ਵਧੀ ਜਾਂਦੀ ਹੈ, ਵਧੀਆ ਗੱਲ ਆ ਬਾਈ।
ਹੂੰ ਤੇ ਫਿਰ ਇਹ ਜਿੱਦਾਂ ਮੰਨ ਲਓ ਹੁਣ ਸਾਰਾ ਤੰਤਰ ਚੱਲ ਰਿਹਾ, ਆਪਣੇ ਆਪ ਨੂੰ ਕਿੱਥੇ ਖੜੇ ਦੇਖਦੇ ਹੋ?
ਇੱਕ ਸਿੱਧਾ ਬਾਪੂ ਇਹ ਪੁੱਛਦਾ ਵੀ ਆਪਾਂ ਕਿੱਥੇ ਖੜੇ ਆ। ਦੇਖ ਭਰਾਵਾ, ਇਹਨਾਂ ਤਿੰਨਾਂ ਦਾ ਮੁਕਾਬਲਾ ਆਪਸ ਚ ਹੈ।
ਹਾਂ ਹਾਂ
ਮੇਰਾ ਅਸੀਂ ਤਾਂ ਦੋ ਚੀਜ਼ਾਂ ਦਾ, ਇੱਕ ਪਾਸੇ ਮਲਕ ਭਾਗੋ ਵਾਲੇ ਆ ਤੇ ਇੱਕ ਪਾਸੇ ਭਾਈ ਲਾਲੋ ਵਾਲੇ।
ਹੂੰ ਠੀਕ ਹੈ ਜੀ।
ਇਹ ਤਾਂ ਤਿੰਨੇ ਸਰਮਾਏਦਾਰ ਆ, ਤਿੰਨਾਂ ਨੇ ਰਾਜਨੀਤੀ ਖੇਡੀ ਆ, ਤਿੰਨਾਂ ਨੇ ਨਜ਼ਾਰੇ ਲਏ, ਤਿੰਨਾਂ ਕੋਲੇ ਫੋਰਚੂਨਰਾਂ ਤੇ ਰੇਂਜ ਰੋਵਰ ਗੱਡੀਆਂ ਤੇ ਤਕੜੇ ਆ।
ਹੂੰ ਹੂੰ
ਜਦੋਂ ਲੰਘਦੇ ਆ ਤਾਂ ਬਾਪੂ ਵਰਗੇ ਤੇ ਤਾਂ ਨਹੀਂ ਪੈਂਦੇ ਵੀ ਅੱਧਾ ਅੱਧਾ ਕਿਲੋ ਰੇਤਾ ਮੂੰਹ ਤੇ ਪਾ ਜਾਂਦਾ, ਤਾਂ ਮੈਂ ਬੋਲਦਾ ਸੀ ਤਾਂ ਆ ਕੇ, ਨਹੀਂ ਤੇ ਛੱਡ ਨਹੀਂ ਦਿੱਤਾ ਵੀ 20 ਦਿਨ। ਕਿਉਂ ਬਾਪੂ ਇੰਨਾ ਕੁਛ?
ਹੂੰ
ਗੱਲ ਇਹ ਹੈ ਵੀ ਅਸੀਂ ਤਾਂ ਹੈਗਾ ਕਿਰਤੀ, ਇੱਕ ਪਾਸੇ ਕਿਰਤੀ ਜਮਾਤ ਆ ਜਿਹੜੇ ਪਾਸੇ ਅਸੀਂ ਖੜੇ, ਜਿੱਧਰਲੇ ਪਾਸੇ GURPREET KOTLI ਖੜਾ, ਇੱਕ ਪਾਸੇ ਤਿੰਨੇ ਖੜੇ, ਇਹ ਹੈਗਾ ਲੋਟੂ ਟੱਬਰ।
ਹੂੰ ਹੂੰ
ਹੁਣ ਇਹ ਆਮ ਲੋਕਾਂ ਨੇ ਸੋਚਣਾ ਵੀ ਇਹ ਤਿੰਨਾਂ ਨੂੰ ਪਾਉਣੀਆਂ ਤੇ ਇੱਧਰ ਪਾਉਣੀਆਂ।
ਹੂੰ
ਹੁਣ ਅੱਧੇ ਪਤਾ ਕੀ ਸੋਚਦੇ ਆ ਵੀ ਯਾਰ ਕੋਟਲੀ, ਜਿਵੇਂ ਸਾਡੇ ਬਾਪੂ ਨੂੰ ਮੈਂ ਗੱਲ ਕਹਿਣੀ ਭੁੱਲ ਗਿਆ, ਬਾਪੂ ਅੱਧੇ ਕੀ ਸੋਚਦੇ ਆ ਵੀ ਮੁੰਡਾ ਤਾਂ ਚੰਗਾ ਹੈ ਵੀ, ਪਰ ਜੇ ਨਾ ਜਿੱਤਿਆ ਯਾਰ ਵੋਟ ਨਾ ਖਰਾਬ ਹੋ ਜੇ।
ਹੂੰ ਹੂੰ ਹੂੰ
ਮੈਂ ਤਾਂ ਇਹਨਾਂ ਬਾਪੂਆਂ ਨੂੰ ਵੀ ਕਹਿਣਾ ਸਾਰਿਆਂ ਨੂੰ ਵੀ ਹੁਣ ਤੱਕ ਖਰਾਬ ਹੀ ਕੀਤੀਆਂ, ਜੇ ਕਿਤੇ ਜੇ ਚੱਜ ਦੇ ਦੰਦੇ ਲੱਗੇ ਆਉਂਦਾ ਸਾਡੇ ਜਵਾਕਾਂ ਦਾ ਭਵਿੱਖ ਕਿਤੇ ਹੋਰ ਹੋਣਾ ਸੀਗਾ।
ਹੂੰ ਹੂੰ
ਠੀਕ ਆ, ਮੈਂ ਤਾਂ ਸਾਰਿਆਂ ਨੂੰ ਇਹ ਕਹਿਣਾ ਵੀਰ ਬਣ ਕੇ ਐਤਕੀ ਇੱਧਰ ਸਿੱਟ ਲਓ, ਖਰਾਬ ਹੀ ਕਰ ਦਿਓ, ਕੀ ਹੋ ਜੂ, 2 ਸਾਲ ਹੀ ਹੈ ਬਾਪੂ, 2 ਸਾਲ ਤਾਂ ਐਤਕੀ ਦੇ ਕੇ ਦੇਖੋ ਮੈਨੂੰ, 2 ਸਾਲ ਤਾਂ ਵੋਟਾਂ ਪਾ ਕੇ ਦੇਖੋ, 2 ਸਾਲਾਂ ਵਾਸਤੇ ਹੀ ਆ ਨਾ, ਉਹ ਬਦਲ ਲਾਂਗੇ।
ਹੂੰ ਹੂੰ ਜੀ ਜੀ।
ਸੋ ਸਾਰੀਆਂ ਚੀਜ਼ਾਂ, ਪਰ ਅਸੀਂ ਜਿਹੜਾ ਅਸੀਂ ਸਾਡਾ ਮੇਰਾ ਮੁਕਾਬਲਾ ਜਿਹੜਾ ਹੈਗਾ, ਇੱਕ ਪਾਸੇ ਦਿੱਲੀ ਹੈ, ਇੱਕ ਪਾਸੇ ਪੰਜਾਬ ਹੈ, ਤਿੰਨੇ ਦਿੱਲੀ ਤੋਂ ਚੱਲਣੀਆਂ ਪਾਰਟੀਆਂ, ਇੱਕ ਪਾਸੇ ਸਰਮਾਏਦਾਰ ਹੈ, ਇੱਕ ਪਾਸੇ ਕਿਰਤ ਕਰਨ ਵਾਲੇ ਲੋਕ।
ਹੂੰ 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 ਅੰਤ ਦੇ ਵਿੱਚ ਆਪਣਾ ਸੰਦੇਸ਼ ਦੇ ਦਿਓ GIDDERBAHA ਦੇ ਹਲਕੇ ਦੇ ਲੋਕਾਂ ਨੂੰ।
ਅਸੀਂ ਤਾਂ ਭਰਾਵਾ ਹੱਥ ਜੁੜਿਆ ਮੇਰੇ, ਦੇਖ ਲਓ ਭਰਾ ਮੇਰੇ, ਤਿੰਨੇ ਬੰਦੇ ਤਕੜੇ ਆ, ਚਾਹੇ ਡਿੰਪੀ ਆ, ਚਾਹੇ ਰਾਜਾ, ਚਾਹੇ ਮਨਪ੍ਰੀਤ ਆ। ਇਹ ਇੱਕ ਮੰਨ ਲਓ ਪਿਛਲੀ ਵਾਰੀ ਕਿਸਾਨਾਂ ਮਜ਼ਦੂਰਾਂ ਨੇ ਮੈਨੂੰ ਉਠਾਇਆ ਸੀਗਾ ਕਹਿ ਕੇ, ਚਲੋ ਬਾਅਦ ਦੇ ਵਿੱਚ ਵੋਟਾਂ ਇੰਨੀਆਂ ਨਹੀਂ ਪਈਆਂ, ਪਰ ਮੈਨੂੰ ਚੰਗਾ ਲੱਗਿਆ ਇਹ ਵੀ ਮੈਂ ਪਿਛਲੀ ਵਾਰੀ ਭਾਜਪਾ ਹਰਾਤੀ ਸੀ ਤੇ ਵੀਰੇ ਐਤਕੀ ਤਾਂ ਭਾਜਪਾ ਵਾਲੇ ਵੀ ਉੱਤੋਂ ਦੀ ਫਿਰਦੇ ਆ।
ਹੂੰ
ਮੈਂ ਇਹ ਕਹਿਣਾ ਵੀ ਤਿੰਨੇ ਬੰਦੇ ਤਕੜੇ ਆ, ਪਿਛਲੀ ਵਾਰੀ ਤੁਸੀਂ ਕੱਟਾ ਬੰਨਦਾ ਸਾਨਾਂ ਦੇ ਵਿੱਚ, ਤੇ ਜੇਕਰ ਭਰਾਵੋ ਗਿੱਦੜ ਵਾਲੇ ਨਾ ਵੋਟਾਂ ਪਾਈਆਂ, ਇਹਨਾਂ ਨੇ ਢੁੱਡਾ ਮਾਰ ਮਾਰ ਕੇ ਮੈਨੂੰ ਮਾਰ ਦੇਣਾ।
ਹੂੰ ਹੂੰ
ਤੇ ਜੇ ਤੁਸੀਂ ਮੈਨੂੰ ਥੋੜ੍ਹੀਆਂ ਮੋਟੀਆਂ ਵੋਟਾਂ ਪਾਤੀਆਂ, ਹਿੱਸੇ ਚੋਂ ਹਿੱਸਾ ਪਾਈ ਗਏ, ਤਾਂ ਹੌਲੀ ਹੌਲੀ ਮੈਂ ਤਕੜਾ ਹੋ ਜਾਊਂ, ਮੈਂ ਇਹਨਾਂ ਦੇ ਹੁੱਜਾ ਮਾਰ ਮਾਰ ਕੇ, ਢੁੱਡਾ ਮਾਰ ਮਾਰ ਕੇ ਭਜਾ ਦੂੰ ਤੇ ਆਪਣੇ ਜਵਾਕਾਂ ਦਾ ਭਵਿੱਖ ਬਣਾ ਦੂੰ।
ਹੂੰ
ਜਦੋਂ ਇਹਨਾਂ ਨੇ ਵੱਡੇ ਹੋਣਾ ਤਾਂ ਸਾਰਾ ਕੁਝ ਹੋ ਜਾਊਗਾ। ਕਿਸੇ ਧੀ ਨੂੰ ਆਪਦੇ ਸੁਪਨੇ ਛੱਡ ਕੇ ਘਰੇ ਨਹੀਂ ਬਹਿਣਾ ਪੈਣਾ, ਕਿਸੇ ਦੇ ਪੁੱਤ ਨੂੰ ਆਪਦੇ ਸੁਪਨੇ ਮਾਰ ਕੇ ਪੜ੍ਹਾਈ ਨਹੀਂ ਛੱਡਣੀ ਪੈਣੀ।
ਹੂੰ
ਇਹ ਮੇਰਾ ਵਾਅਦਾ, ਇਹਨਾਂ ਨਾਲ ਖੜੂੰਗਾ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਬਾਈ GURPREET KOTLI ਹੁਣੀ, ਜਿਨ੍ਹਾਂ ਨੇ ਆਪਣਾ ਏਜੰਡਾ, ਆਪਣੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਅੱਗੇ ਇਹਨਾਂ ਨੇ ਪ੍ਰਚਾਰ ਦੇ ਲਈ ਜਾਣਾ ਹੈ ਤੇ ਆਪਾਂ ਵੀ ਇਸੇ ਤਰ੍ਹਾਂ ਕਵਰੇਜ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ। Punjabi Radio USA ਤੇ ਪੰਜਾਬੀ ਟੀਵੀ USA ਦੇ ਨਾਲ ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ।